31 ਮਾਰਚ, ਜਿਸ ਦਿਨ ਇਹ ਰਾਖਸ਼ਸ ਡਾਕਟਰ ਅੰਬੇਦਕਰ, ਜਿਸ ਨੂੰ ਇਹਨਾਂ ਨੇ ਭਾਰਤ ਰਤਨ ਦਾ ਅਵਾਰਡ ਦਿੱਤਾ ਸੀ, ਇਹ ਉਹ ਰਾਖਸ਼ਸ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਦੇ ਹੇਠ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸ ਦਿੱਤਾ। ਅੱਜ 31 ਮਾਰਚ ਨੰਗਲ ਫਿਲੌਰ ਵਿਖੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਤੇ "Sikhs are not Hindu", ਸਿੱਖ ਹਿੰਦੂ ਨਹੀਂ ਹੈ, ਐਸਐਫਜੇ ਖਾਲਿਸਤਾਨ ਜ਼ਿੰਦਾਬਾਦ, ਪੰਜਾਬ ਰੈਫਰੈਂਡਮ ਜ਼ਿੰਦਾਬਾਦ ਦੇ ਛਾਪੇ ਲਾਏ ਐ। ਸੁਨੇਹਾ ਦਿੰਦੇ ਆ ਪੂਰਾ ਅਸੀਂ ਇਸ ਦਲਿਤ ਵਰਗ ਨੂੰ, ਇਹ ਡਾਕਟਰ ਅੰਬੇਦਕਰ ਤੁਹਾਡਾ ਗੁਰੂ ਨਹੀਂ ਹੈ, ਤੁਹਾਡਾ ਗੁਰੂ ਹੈ ਭਗਤ ਰਵਿਦਾਸ। 14 ਅਪ੍ਰੈਲ, ਜਿਸ ਦਿਨ ਇਸ ਰਾਖਸ਼ਸ ਅੰਬੇਦਕਰ ਦਾ ਜਨਮ ਦਿਹਾੜਾ ਹੁੰਦਾ ਹੈ, 14 ਅਪ੍ਰੈਲ, ਪੂਰੇ ਪੰਜਾਬ ਦੇ ਵਿੱਚੋਂ ਇਹ ਰਾਖਸ਼ਸ ਅੰਬੇਦਕਰ ਦੇ ਬੁੱਤ ਲਾਹ ਦਿਓ। Punjab, the land of Sikhs, does not have a place for the statues of this devil Ambedkar. His statues must fall in Punjab. 14 ਅਪ੍ਰੈਲ ਨੂੰ ਡਾਕਟਰ ਅੰਬੇਦਕਰ ਰਾਖਸ਼ਸ ਵਿਸ਼ਵਾਸਘਾਤੀ ਦੇ ਬੁੱਤ ਪੂਰੇ ਪੰਜਾਬ ਚੋਂ ਲਾਹ ਦਿਓ, ਕਿਉਂਕਿ ਜਿੱਥੇ ਜਿੱਥੇ ਬੁੱਤ ਹੈ, ਸਾਨੂੰ ਇਹ ਸੰਵਿਧਾਨ ਉਹ ਦਿਸਦਾ ਹੈ ਜਿਹੜਾ ਇਸਨੇ ਆਪਣੇ ਹੱਥੀਂ ਲਿਖਿਆ ਸੀ, ਜਿਸ ਸੰਵਿਧਾਨ ਹੇਠ ਸਿੱਖਾਂ ਦੀ ਨਸਲਕੁਸ਼ੀ 1984 ਤੋਂ ਜਾਰੀ ਹੈ। ਔਰ ਇਹ ਰਾਖਸ਼ਸ ਅੰਬੇਦਕਰ ਵੀ ਜ਼ਿੰਮੇਵਾਰ ਹੈ ਸਿੱਖ ਨਸਲਕੁਸ਼ੀ ਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸਿੱਖ ਸੰਗਤ ਤੇ ਦਲਿਤ ਵਰਗ, ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਪੂਰੇ ਪੰਜਾਬ ਚੋਂ 14 ਅਪ੍ਰੈਲ ਨੂੰ ਲਾਹ ਦਿਓ, ਤੇ ਜੇ ਤੁਸੀਂ ਲਗਾਣੇ ਐ ਤੇ ਭਗਤ ਰਵਿਦਾਸ ਦੇ ਲਗਾਓ।
ਅੱਜ ਫਿਲੌਰ ਦੇ ਲਾਗੇ ਪਿੰਡ ਨੰਗਲ ਦੇ ਵਿੱਚ ਜਿਹੜੀ ਘਟਨਾ ਘਟੀ ਹੈ ਔਰ ਜਿਹਦੀ ਜ਼ਿੰਮੇਵਾਰੀ ਪਤਵੰਤ ਸਿੰਘ ਪੰਨੂ ਨੇ ਲਈ ਹੈ, ਔਰ ਐਸੇ ਘਟੀਆ ਆਦਮੀ ਜਿਹੜੇ ਕਿ ਸਮਾਜ ਨੂੰ ਗੰਧਲਾ ਕਰ ਰਹੇ ਨੇ, ਇਹਨਾਂ ਦੇ ਉੱਤੇ ਜਿਹੜੀ ਹੈ ਸਖਤੀ ਦੇ ਨਾਲ ਨਕੇਲ ਪਾਉਣ ਦੀ ਲੋੜ ਹੈ। ਔਰ ਮੈਂ ਜਿੱਥੇ ਇਸ ਘਟਨਾ ਦੀ ਨਿੰਦਾ ਕਰਦਾ, ਉੱਥੇ ਸਰਕਾਰ ਨੂੰ ਅਪੀਲ ਵੀ ਕਰਦਾ ਕਿ ਇਹੋ ਜਿਹੇ ਵਿਅਕਤੀਆਂ ਦੇ ਉੱਤੇ ਜਿਹੜੀ ਜਲਦ ਤੋਂ ਜਲਦ ਨਕੇਲ ਵੀ ਕੱਸੀ ਜਾਵੇ, ਤਾਂ ਕਿ ਇਸ ਸਮਾਜ ਦੇ ਵਿੱਚ ਜਿਹੜੀ ਹਿੰਦੂ ਸਿੱਖ ਭਾਈਚਾਰਾ ਔਰ ਦਲਿਤਾਂ ਦੇ ਵਿੱਚ ਔਰ ਬਾਕੀ ਜਿਹੜੀ ਹੈ ਸਿੱਖ ਸਮਾਜ ਦੇ ਵਿੱਚ ਜਿਹੜੀ ਨਫ਼ਰਤ ਦੇ ਬੀਜ ਬੋ ਰਿਹਾ, ਐਸੇ ਵਿਅਕਤੀਆਂ ਨੂੰ ਜਿੰਨੀ ਜਲਦੀ ਹੋਵੇ ਉਹਦੇ ਤੇ ਸਖਤ ਕਾਰਵਾਈ ਕਰਕੇ, ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ, ਔਰ ਮੈਂ ਤੇ ਇਹ ਕਹਾਂਗਾ ਕਿ ਜਿੰਨੀ ਜਲਦੀ ਹੋਵੇ ਇਹੋ ਜਿਹੇ ਅਨਸਰ ਖਤਮ ਕਰਨੇ ਚਾਹੀਦੇ ਨੇ ਤਾਂ ਕਿ ਸਮਾਜ ਨੂੰ ਬਚਾਇਆ ਜਾ ਸਕੇ। ਸੋ ਮੈਂ ਸਾਰੇ ਦਲਿਤ ਭਰਾਵਾਂ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਜਿਹੜੇ ਵਿਅਕਤੀ ਹੈ, ਇਹ ਸਮਾਜ ਨੂੰ ਗੰਦਲਾ ਕਰਨਾ ਚਾਹੁੰਦੇ ਨੇ। ਸੋ ਸਾਨੂੰ ਵੀ ਇੱਕ ਦ੍ਰਿੜਤਾ ਦੇ ਨਾਲ ਸਬੂਤ ਦੇਣਾ ਚਾਹੀਦਾ, ਏਕਤਾ ਦਾ ਸਬੂਤ ਦੇਣਾ ਚਾਹੀਦਾ ਔਰ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ। ਜੈ ਭੀਮ, ਜੈ ਭਾਰਤ।
ਦੇਖੋ, ਇਹਦੇ ਸਾਨੂੰ ਲੇਟ ਨਾਈਟ, ਅਰਲੀ ਮਾਰਨਿੰਗ ਦਾ ਪਤਾ ਲੱਗਾ ਕਿ ਕੋਈ ਰਾਤ ਮੰਡ ਪਿੰਡ ਆ, ਮੰਡ ਪਿੰਡ ਸ਼੍ਰੀ ਬਾਬਾ ਅੰਬੇਦਕਰ ਸਾਹਿਬ ਜੀ ਦਾ ਉੱਥੇ ਬੁੱਤ ਲੱਗਾ, ਸਟੈਚੂ ਲੱਗਾ ਸੀਗਾ, ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕਵਰਡ ਹੈ ਮਿਰਰ ਦੇ ਨਾਲ। ਉੱਤੇ ਕੋਈ ਗਲਤ ਅਨਸਰਾਂ ਨੇ ਜਿਹੜਾ ਉਹਦੇ ਤੇ ਗਲਤ ਵਰਡਿੰਗ, ਆਬਜੈਕਸ਼ਨੇਬਲ ਜਿਹੜਾ ਚੀਜ਼ਾਂ ਜਿਹੜੀਆਂ ਉਹ ਲਿਖੀਆਂ ਵਾ। ਉਸ ਮਾਮਲੇ ਦੇ ਵਿੱਚ ਪਿੰਡ ਦੇ ਰਿਸਪੈਕਟੇਬਲਾਂ ਨਾਲ ਅਸੀਂ ਗੱਲਬਾਤ ਕਰਕੇ ਤੇ ਉਹਨਾਂ ਨੇ ਆਪ ਹੀ ਉਹਨੂੰ ਜਿਹੜਾ ਉਹਨੂੰ ਸੈਟਲ ਕਰਤਾ। ਹੁਣ ਲੇਕਿਨ ਅਸੀਂ ਇਸ ਮਾਮਲੇ ਦੇ ਵਿੱਚ ਜਿਹੜਾ FIR lodge ਕਰਕੇ ਤੇ ਜਿਹੜੀ ਤਫਤੀਸ਼ ਕਰ ਰਹੇ ਹਾਂ। ਸਾਡੇ ਜਿਹਦੇ 'ਚ ਸਾਨੂੰ ਬਹੁਤ ਵਧੀਆ ਇੱਕ ਲਾਈਨ ਆਫ ਇਨਵੈਸਟੀਗੇਸ਼ਨ ਮਿਲੀ, ਉੱਤੇ ਹੀ ਵਰਕ ਕਰ ਰਹੇ ਹਾਂ। ਜਲਦੀ ਹੀ ਅਸਾਂ ਇਹਨੂੰ ਥਰੂ ਕਰਾਂਗੇ ਕੇਸ।
ਕੋਈ ਸੀਸੀਟੀਵੀ ਵੀ ਸਾਹਮਣੇ?
ਹਾਂ, ਸੀਸੀਟੀਵੀ ਫੁਟੇਜ ਅਸੀਂ ਟਰੈਕ ਜਿਹੜਾ ਸਾਡਾ ਹੁੰਦਾ, ਉਹ ਸਾਡਾ ਟ੍ਰੇਲ ਚੱਲ ਰਹੀ ਹੈ, ਪ੍ਰੋਗਰੈਸਿਵ ਸਾਈਡ ਨੂੰ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਬ੍ਰੇਕ ਥਰੂ ਕਰਾਂਗੇ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਯੋਗ ਧਾਰਾਵਾਂ ਹੁੰਦੀਆਂ, ਉਹ ਅਧੀਨ ਦਰਜ ਕੀਤਾ ਗਿਆ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕਾਂ ਦੇ ਦਿਲ 'ਚ ਬਹੁਤ ਰੋਸ਼ ਹੈ।
ਦੇਖੋ, ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪੰਜਾਬ ਹੈ, ਇੱਕ ਵਧੀਆ ਪੀਸਫੁਲ ਸਟੇਟ ਹੈ। ਕੋਈ ਇੱਥੇ ਅਮਨ ਅਮਾਨ ਦੀ ਕਿਸੇ ਵੀ ਟਾਈਪ ਦੀ ਕੋਈ ਪ੍ਰੋਬਲਮ ਨਹੀਂ ਹੈ। ਵਧੀਆ ਜਿਹੜਾ ਆਪਣਾ ਜਿਹੜਾ ਚੱਲ ਰਿਹਾ, ਸਾਰੇ ਲੋਕ ਬੜੇ ਵਧੀਆ ਬ੍ਰਦਰਹੁੱਡ, ਭਾਈਚਾਰੇ ਦੇ ਨਾਲ ਜਿਹੜੇ ਰਹਿ ਰਹੇ ਆ। ਇਹੋ ਜਿਹੇ ਜਿਹੜੇ ਅਨਸਰ ਆ, ਇਹ ਆਲਮੋਸਟ ਸਾਈਡ ਬਾਈ ਸਾਈਡ ਐਗਜ਼ਿਸਟ ਕਰਦੇ ਹੀ ਹੁੰਦੇ, ਇਹਨਾਂ ਨੇ ਆਪਣਾ ਅਟੈਂਪਟ ਕਰਨੇ ਹੁੰਦੇ। ਲੇਕਿਨ ਸਾਡੇ ਲੋਕ ਆ ਜਿਹੜੇ, ਉਹ ਇਹੋ ਜਿਹਿਆਂ ਨੂੰ ਜਿਹੜੇ ਬਿਲਕੁਲ ਮੂੰਹ ਨਹੀਂ ਲਾਉਂਦੇ। ਆਪਾਂ ਜਿਹੜੇ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਜਿਹੜਾ ਉਹ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਵੱਲੋਂ ਜਿਹੜਾ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਸੀ ਜਿਹੜਾ ਭਾਈਚਾਰਾ, ਮੇਲ ਮਿਲਾਪ ਜਿਹੜਾ ਉਹ ਵਧੀਆ ਰੱਖੋ। ਪੁਲਿਸ ਜਿਹੜੀ ਹਮੇਸ਼ਾ ਹੀ ਇਹੋ ਜਿਹੇ ਗਲਤ ਅਨਸਰਾਂ ਦੇ ਖਿਲਾਫ ਜਿਹੜੀ ਸਖਤੀ ਨਾਲ ਕਾਰਵਾਈ ਜਿਹੜੀ ਉਹ ਕਰਦੀ ਰਹੇਗੀ।
ਜਿਸ ਤਰ੍ਹਾਂ ਕਿ ਅੱਜ ਈਦ ਦਾ ਦਿਹਾੜਾ ਹੈਗਾ, ਲੋਕ ਖੁਸ਼ੀਆਂ ਮਨਾ ਰਹੇ ਆ, ਭਾਈਚਾਰੇ ਦੇ ਨਾਲ ਇੱਕ ਦੂਜੇ ਨੂੰ ਜੱਫੀਆਂ ਵੀ ਪਾ ਰਹੇ ਆ, ਪਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਇਸ ਤਰ੍ਹਾਂ ਦੀ ਜਿਹੜੀ ਘਟਨਾ ਕੀਤੀ ਜਾਂਦੀ ਹੈ, ਕਿਤੇ ਭਾਈਚਾਰਾ ਖਰਾਬ ਕਰਨ ਲਈ?
ਵੇਖੋ, ਇਹਨਾਂ ਦੀਆਂ ਅਸਲੀ ਮਨਸੂਬੇ ਦੇ ਇਹਨਾਂ ਦੇ ਇਹੀ ਹੁੰਦੇ ਆ, ਪਰ ਸਾਡੇ ਪੰਜਾਬ ਦੇ ਜਿਹੜੇ ਲੋਕ ਇਸ ਤਰ੍ਹਾਂ ਦੇ ਆ ਕਿ ਉਹ ਸ਼ਾਂਤੀ ਪਸੰਦ ਹੈ ਲੋਕ। ਉਹ ਕਦੇ ਵੀ ਇਹੋ ਜਿਹਿਆਂ ਨੂੰ ਕਦੇ ਸਰਵਾਈਵ ਹੀ ਨਹੀਂ ਹੋਣ ਦਿੰਦੇ, ਕਦੇ ਸਰਫੇਸ ਤੇ ਨਹੀਂ ਆਉਣ ਦਿੰਦੇ। ਤੁਸੀਂ ਵੇਖ ਹੀ ਲਿਆ ਪਿਛਲੀ ਹਿਸਟਰੀ ਕਢਾ ਕੇ, ਇਸ ਵਿੱਚ ਕੋਈ ਗੱਲਬਾਤ ਨਹੀਂ ਹੈ। ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਜਿਹੜਾ ਇਹਨੂੰ ਬ੍ਰੇਕ ਥਰੂ ਕਰਾਂਗੇ ਜੀ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.